ਹੱਕ ਸੱਚ ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਦਬੜੀਖਾਨਾ, ਜ਼ਿਲ੍ਹਾ ਫਰੀਦਕੋਟ, ਜਿੱਥੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਕੁਲਵਿੰਦਰ ਸਿੰਘ ਜੀ, ਜੋ ਪਿਛਲੇ ਦਿਨੀ ਚੋਣਾਂ ਦੇ ਦੌਰਾਨ ਡਿਊਟੀ ਨਿਭਾਉਂਦਿਆਂ ਹੋਇਆਂ ਭਿਆਨਕ ਪੈ ਰਹੀ ਗਰਮੀ ਦੇ ਕਾਰਨ ਜਿਨ੍ਹਾਂ ਦੀ ਮੌਤ ਹੋ ਗਈ ਸੀ ਤੇ ਜਿਨ੍ਹਾਂ ਦੀ ਅੱਜ ਅੰਤਮ ਅਰਦਾਸ ਹੋ ਰਹੀ ਆ, ਉਹਨਾਂ ਨਿਮਿਤ ਰਖਾਏ ਗਏ ਪਾਠਾਂ ਦੇ ਭੋਗ ਪਾਏ ਜਾ ਰਹੇ ਆ। ਤੇ ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਅਤੇ ਇਲਾਕੇ ਦੇ ਪਤਵੰਤੇ ਸੱਜਣਾ ਵੱਲੋਂ ਤੇ ਕਈ ਅਧਿਆਪਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਉਹਨਾਂ ਨੂੰ ਸਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਆ। ਆਓ ਤੁਹਾਨੂੰ ਆਪਾਂ ਉੱਥੇ ਲੈ ਚੱਲਦੇ ਹਾਂ ਜਿੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਕੁਲਵਿੰਦਰ ਸਿੰਘ ਦੀ ਅੰਤਮ ਅਰਦਾਸ ਹੋ ਰਹੀ ਆ ਤੇ ਇਸ ਸਮੇਂ ਵੱਖ-ਵੱਖ ਆਗੂ ਪਹੁੰਚੇ ਹੋਏ ਆ। ਤੇ ਇੱਥੇ ਪਤਾ ਲੱਗਿਆ ਸੀ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਐਸ ਡੀ ਐਮ ਸਾਹਿਬ ਵੀ ਇੱਥੇ ਪਹੁੰਚੇ ਹੋਏ ਆ। ਆਓ ਮਾਸਟਰ ਕੁਲਵਿੰਦਰ ਸਿੰਘ ਦੀ ਸਰਧਾ ਦੇ ਫੁੱਲ ਭੇਟ ਕਰਦੇ ਹੋਏ ਆਗੂਆਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਆਪਣੇ ਵਿਚਾਰ, ਆਪੋ ਆਪਣੇ ਮਨੋਂ ਭਾਵਨਾਵਾਂ ਸੀ ਜਿਹੜੀਆਂ ਪ੍ਰਗਟ ਕਰਕੇ ਕੁਲਵਿੰਦਰ ਸਿੰਘ ਪ੍ਰਤੀ ਜੋ ਸ਼ਰਧਾ ਸੀ, ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਅਖੀਰ ਦੇ ਵਿੱਚ ਮੈਂ ਇੱਕ ਗੱਲ ਤੁਹਾਨੂੰ ਹੋਰ ਵੀ ਦੱਸ ਦੇਣਾ ਚਾਹਾਂ ਕਿ ਕੁਲਵਿੰਦਰ ਸਿੰਘ ਇੱਕ ਅਜਿਹੇ ਸੁਭਾਵਿਕ ਪ੍ਰਾਣੀ ਸੀ ਜਿਹੜੇ ਹਰ ਵਿਸ਼ੇ ਤੋਂ ਸੋਚਦੇ ਸੀ। ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਸ ਸਕੂਲ ਦੇ ਵਿੱਚ ਉਹ ਅਧਿਆਪਨ ਕਰਦੇ ਸੀ, ਉਸ ਸਕੂਲ ਦਾ ਨਾਮ ਪਹਿਲਾਂ ਹਰੀਚੰਦ ਬਸਤੀ ਸੀ। ਕੁਲਵਿੰਦਰ ਸਿੰਘ ਨੇ ਉੱਦਮ ਕਰਕੇ ਉਸ ਸਕੂਲ ਦਾ ਨਾਮ ਬਾਬਾ ਜੀਵਨ ਸਿੰਘ ਨਗਰ ਰਖਵਾਇਆ, ਸਰਕਾਰ ਨੂੰ ਬੇਨਤੀ ਕੀਤੀ। ਇਸ ਬੇਨਤੀ ਦੇ ਨਾਲ ਹੋਰ ਵੀ ਬਹੁਤ ਸਾਰੇ ਸਕੂਲ ਜਿਨ੍ਹਾਂ ਦੇ ਨਾਮ ਬਹੁਤ ਹੀ ਘਟੀਆ ਸ਼ਬਦਾਂ ਦੇ ਨਾਲ ਸੀਗੇ, ਉਹਨਾਂ ਸ਼ਬਦਾਂ ਤੋਂ ਹਟਾ ਕੇ ਸਰਕਾਰ ਨੇ ਸਾਰੇ ਹੀ ਸਕੂਲਾਂ ਦੇ ਨਾਮ ਆ ਜਿਹੜੇ ਉਹ ਉੱਥੋਂ ਦੇ ਨਗਰ ਦੇ ਮੁਤਾਬਕ ਜੋ ਉੱਥੋਂ ਦਾ ਨਗਰ ਚਾਹੁੰਦਾ ਸੀ ਰੱਖ ਦਿੱਤੇ। ਇਹ ਵੀ ਉਹਨਾਂ ਦੀ ਇੱਕ ਪ੍ਰਾਪਤੀ ਸੀ। ਹੁਣ ਅਸੀਂ ਸਾਰੇ ਜਿੰਨੇ ਵੀ ਇਸ ਇਕੱਠ ਵਿੱਚ ਬੈਠੇ ਹਾਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਹਾਂਜੀ, ਮੈਂ ਦੱਸ ਦੇਣਾ ਚਾਹੁੰਦਾ ਕਿ ਐਮ ਐਲ ਏ ਰਾਮਪੁਰਾ ਫੂਲ ਵੱਲੋਂ ਵੀ ਸ਼ੋਕ ਸੰਦੇਸ਼ ਪਹੁੰਚਿਆ ਤੇ ਐਮ ਐਲ ਏ ਅਮੋਲਕ ਸਿੰਘ ਜੈਤੋ ਵੱਲੋਂ ਵੀ ਸ਼ੋਕ ਸੰਦੇਸ਼ ਪਹੁੰਚਿਆ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਕੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਘਰੇ ਹੁਣ ਦੀਗ ਵਰਤੇਗੀ, ਪ੍ਰਸ਼ਾਦ ਲੈਣ ਤੋਂ ਬਾਅਦ ਸਾਰੇ ਹੀ ਜਿੰਨੇ ਵੀ ਭੈਣ ਭਰਾ, ਨਗਰ ਨਿਵਾਸੀ ਜਾਂ ਰਿਸ਼ਤੇਦਾਰ, ਮਿੱਤਰ, ਸਟਾਫ, ਬੱਚੇ ਆਏ ਆ, ਸਾਰਿਆਂ ਨੇ ਲੰਗਰ ਛਕ ਕੇ ਜਾਣਾ, ਕਿਉਂਕਿ ਸਾਰਿਆਂ ਵਾਸਤੇ ਤਿਆਰ ਕੀਤਾ ਹੋਇਆ ਹੈ। ਤੇ ਮੈਂ ਧੰਨਵਾਦ ਕਰਦਾ ਸਾਰੇ ਹੀ ਪਿੰਡ ਨਗਰ ਨਿਵਾਸੀ ਜਲਾਲ ਦਾ, ਸਾਰੇ ਹੀ ਸਾਡੇ ਰਬੀਖਾਨਾ ਦਾ ਤੇ ਸਾਰੇ ਹੀ ਰਿਸ਼ਤੇਦਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦੀਆਂ ਪੰਚਾਇਤਾਂ, ਸਾਰੇ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਨਹੀਂ ਬੋਲਦਾ ਕਿਉਂਕਿ ਗਰਮੀ ਹੈ, ਪਰ ਮੈਂ ਸਟੇਟ ਸੈਕਟਰੀ ਨੂੰ ਕਿਹਾ ਸੀ ਕਿ ਮੈਂ ਥੋੜਾ ਜਿਹਾ ਬੋਲੂੰਗਾ, ਪਰ ਮੇਰਾ ਬੋਲ ਵੀ ਨਹੀਂ ਨਿਕਲਦਾ। ਇਹੋ ਜਿਹੀ ਮੌਤ ਪਰਮਾਤਮਾ ਕਿਸੇ ਨੂੰ ਨਾ ਦੇਵੇ। ਜਿਨ੍ਹਾਂ ਬੱਚਿਆਂ ਤੋਂ ਉਹਨਾਂ ਦਾ ਪਿਓ ਖੋਹਿਆ ਗਿਆ, ਇਸ ਦੀ ਪਤਨੀ ਨੂੰ ਪਤਾ ਹੈ। ਅਸੀਂ ਤਾਂ ਅੱਜ ਇੱਥੇ ਦੁੱਖ ਬਣਾ ਕੇ ਚਲੇ ਜਾਵਾਂਗੇ, ਪਰ ਉਹਨਾਂ ਨੂੰ ਸਾਰੀ ਉਮਰ ਦਾ ਦੁੱਖ ਝੱਲਿਆ ਨਹੀਂ ਜਾਣਾ। ਕੇਲ ਫਰੀਦਾ ਦਰਿਆਵੀਂ ਕੰਨੇ ਬੰਗਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਗੱਲਾਂ ਚੇਤੇ ਨਾ ਚੇਤੇ ਸਨ ਸੋ ਗਾਲੇ ਰੱਬ ਦੀਆਂ। ਪਰਮਾਤਮਾ ਮੂਹਰੇ ਮੈਂ ਇਹੀ ਬੇਨਤੀ ਕਰਦਾ ਕਿ ਇਹੋ ਜਿਹੇ ਇਨਸਾਨ ਸੱਚੇ ਪਾਤਸ਼ਾਹ ਨਾ ਲੈ ਕੇ ਜਾਇਆ ਕਰ, ਇਹਨਾਂ ਨੂੰ ਉਮਰ ਬਖਸ਼ਿਆ ਕਰ, ਮੇਰੇ ਵਰਗਿਆਂ ਨੂੰ ਲੈ ਜਾ ਕਰ ਬੁੱਢਿਆਂ ਨੂੰ ਜਿਹੜੇ ਸੱਤਰ ਸਾਲ ਦੇ ਹੋ ਚੁੱਕੇ ਨੇ। ਇੰਨਾ ਕਹਿੰਦਾ ਹੋਇਆ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਇਹੀ ਕਹਿਣਾ ਕਿ ਉਸ ਵਿਛੜੀ ਹੋਈ ਰੂਹ ਨੂੰ, ਕੁਲਵਿੰਦਰ ਸਿੰਘ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਈਂ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਸਿੰਘ ਮਾਨ ਜੀ ਨੇ ਬਹੁਤ ਵਧੀਆ ਬਾਬਾ ਫਰੀਦ ਜੀ ਦੇ ਸ਼ਲੋਕ ਬਾਰੇ ਦੱਸਿਆ, ਕਿਉਂਕਿ ਬਾਬਾ ਫਰੀਦ ਜੀ ਕਹਿੰਦੇ ਨੇ ਵੀ ਜਿਸ ਤਰ੍ਹਾਂ ਇੱਕ ਹੰਸ ਨੂੰ ਅਚਾਨਕ ਬਾਜ ਪੈ ਜਾਂਦੀ, ਉਸੇ ਤਰ੍ਹਾਂ ਕੁਲਵਿੰਦਰ ਸਿੰਘ ਨੂੰ ਵੀ ਅਚਾਨਕ ਮੌਤ ਨੇ ਆ ਕੇ ਘੇਰ ਲਿਆ ਤੇ ਕੁਝ ਪਲਾਂ ਦੇ ਵਿੱਚ ਹੀ ਆਪਣੇ ਆਪ ਵਿੱਚ ਸਮੇਟ ਕੇ ਲੈ ਗਏ। ਮੈਂ ਇਸ ਤੋਂ ਬਾਅਦ ਰੁਪਿੰਦਰ ਸਿੰਘ ਜੀ ਜਲਾਲ ਨੂੰ ਬੇਨਤੀ ਕਰਾਂਗਾ ਕਿ ਦੋ ਮਿੰਟਾਂ ਵਿੱਚ ਆਪਣਾ ਵਿਚਾਰ ਪੇਸ਼ ਕਰਨ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੀ ਸੰਗਤ ਨੂੰ ਫਤਿਹ ਅਰਜ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁੱਖ ਦੀ ਘੜੀ ਆ, ਵੱਡੇ ਭਰਾ ਕੁਲਵਿੰਦਰ ਸਿੰਘ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਜੋ ਉਹਨਾਂ ਦੀਆਂ ਪ੍ਰਾਪਤੀਆਂ ਨੇ ਉਹ ਸਾਰੀਆਂ ਆਪਾਂ ਸੁਣੀਆਂ ਨੇ। ਅਸੀਂ ਸਮੁੱਚੇ ਨਗਰ ਜਲਾਲ ਵੱਲੋਂ ਸਮੁੱਚੇ ਪਰਿਵਾਰ ਦੇ ਨਾਲ, ਜਿੱਥੇ ਇਹ ਘਾਟਾ ਪਰਿਵਾਰ ਨੂੰ ਪਿਆ, ਦਬੜੀਖਾਨਾ ਨਗਰ ਨੂੰ ਪਿਆ, ਔਰ ਉੱਥੇ ਇਹ ਘਾਟਾ ਸਾਡੇ ਪਿੰਡ ਜਲਾਲ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਜੋ ਸੇਵਾਵਾਂ ਬਾਈ ਜੀ ਹੋਣਾਂ ਨੇ ਸਾਡੇ ਨਗਰ ਦੇ ਵਿੱਚ ਦਿੱਤੀਆਂ, ਦੋ ਮੰਜ਼ਲਾ ਜਿਹੜਾ ਪ੍ਰਾਇਮਰੀ ਸਕੂਲ ਨੂੰ ਇਮਾਰਤ ਦੇ ਦਿੱਤੀ, ਉਹ ਬਹੁਤ ਵੱਡੀ ਦੇਣ ਆ। ਅੱਜ ਸਾਡੇ ਨਗਰ ਦੇ ਜਿਹੜੇ ਬੱਚੇ ਨੇ ਉਹ ਇੱਕ ਮੈਂ ਸਮਝੂਗਾ ਵੀ ਲਾਵਾਰਸੀ ਹੋ ਗਏ ਨੇ ਇੱਕ ਹਿਸਾਬ ਦੇ ਨਾਲ, ਕਿਉਂਕਿ ਉਹਨਾਂ ਦਾ ਬਹੁਤ ਪਿਆਰ ਸੀਗਾ। ਜਦੋਂ ਕਿਸੇ ਬੱਚੇ ਨੇ ਚੱਪਲਾਂ ਦੇਖਣੀਆਂ ਵੀ ਟੁੱਟੀ ਹੋਈ ਆ ਤੇ ਉਹਨਾਂ ਨੇ ਗੱਡੀ 'ਚ ਬਹਾਉਣਾ, ਚਲੋ ਬੇਟਾ ਤੁਹਾਡੇ ਚੱਪਲਾਂ ਪਵਾ ਲੈਂਦੇ ਹਾਂ। ਕਦੇ ਫੋਨ ਆਉਣਾ, ਬਾਈ ਜੀ ਆਹ ਕੰਮ ਕਰਨਾ ਸਕੂਲ ਦੇ ਵਿੱਚ, ਹਾਂਜੀ ਬਾਈ ਜੀ ਤੁਸੀਂ ਕਰੋ। ਇਸ ਤਰ੍ਹਾਂ ਦੇ ਬੰਦੇ ਜਿਹੜੇ ਆ ਪਿੰਡਾਂ ਦੇ ਵਿੱਚ ਬਹੁਤ ਘੱਟ ਮਿਲਦੇ ਆ। ਆਹ ਉਹਨਾਂ ਦਾ ਪਿਆਰ ਆ। ਸਿਆਣੇ ਕਹਿੰਦੇ ਆ ਬੰਦੇ ਦੇ ਜਾਣ ਤੋਂ ਬਾਅਦ ਉਹਦਾ ਚੰਗਾ ਸੁਭਾਅ ਜਿਹੜਾ ਉਹਨੂੰ ਜਿਉਂਦਾ ਰੱਖਦਾ, ਤੇ ਬਾਈ ਕੁਲਵਿੰਦਰ ਹੋਣਾਂ ਦਾ ਜਿਹੜਾ ਚੰਗਾ ਸੁਭਾਅ ਉਹ ਸਾਡੇ ਹਮੇਸ਼ਾ ਹੀ ਦਿਲਾਂ ਦੇ ਵਿੱਚ ਜਿਹੜਾ ਵਸਦਾ ਰਹੂਗਾ। ਮੈਂ ਆਪਣੇ ਨਗਰ ਜਲਾਲ ਵੱਲੋਂ ਸਾਰੇ ਪਤਵੰਤੇ ਸੱਜਣ ਇੱਥੇ ਬੈਠੇ ਨੇ, ਸਾਰੀਆਂ ਮੋਹਤਬਾਰ ਸੱਜਣ ਬੈਠੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹਨਾਂ ਦੇ ਅਧੂਰੇ ਕੰਮ ਰਹਿ ਗਏ ਨਗਰ ਜਲਾਲ ਦੇ ਸਕੂਲ ਦੇ ਵਿੱਚ, ਉਹ ਆਪਾਂ ਸਾਰੇ ਸਿਰ ਜੋੜ ਕੇ ਬੈਠੀਏ ਔਰ ਉਹਨਾਂ ਜਿਹੜੇ ਕੰਮਾਂ ਨੂੰ ਉਹ ਪੂਰੀਏ, ਤਾਂ ਹੀ ਜਿਹੜੀ ਸਾਡੀ ਸੱਚੀ ਸ਼ਰਧਾਂਜਲੀ ਆ ਵੱਡੇ ਭਰਾ ਬਾਈ ਕੁਲਵਿੰਦਰ ਸਿੰਘ ਜੀ ਨੂੰ ਹੋਊਗੀ। ਸੋ ਮੇਰੇ ਇੰਨੇ ਕੁ ਬੋਲ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੋਂ ਬਾਅਦ ਪ੍ਰੋਗਰਾਮ ਦੀ ਸਮਾਪਤੀ ਹੈ। ਅਬਰ ਅਪਾਲ ਸਿੰਘ ਜੀ ਐਸ ਐਸ ਏ ਰਾਮ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ ਕਿ ਪ੍ਰੋਗਰਾਮ ਦੀ ਸਮਾਪਤੀ ਕਰਨ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਰਿਵਾਰਕ ਮੈਂਬਰ, ਸਾਡੇ ਭਰਾ ਤੇ ਸਾਡੇ ਸਾਥੀ ਮਾਸਟਰ ਕੁਲਵਿੰਦਰ ਸਿੰਘ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹਰ ਸ਼ਖਸੀਅਤ ਦਾ ਮੈਂ ਧੰਨਵਾਦ ਕਰਦਾ, ਪਰਿਵਾਰ ਵੱਲੋਂ ਵੀ ਤੇ ਜਿੰਨੇ ਜਥੇਬੰਦੀਆਂ ਦੇ ਨਾਲ ਸਾਡੇ ਸਾਥੀ ਦੇ ਸਰੋਕਾਰ ਰਹੇ ਉਹਨਾਂ ਵੱਲੋਂ ਵੀ ਸਾਰਿਆਂ ਦਾ ਧੰਨਵਾਦ ਕਰਦਾ ਵੀ ਉਹ ਇਸ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਆ। ਜ਼ਿਲ੍ਹਾ ਪ੍ਰਸ਼ਾਸਨ ਦੇ ਨੁਮਾਇੰਦੇ ਵਜੋਂ ਸਾਡੇ ਐਸਡੀਐਮ ਸਾਹਿਬ ਉਹ ਇੱਥੇ ਪਰਿਵਾਰ ਦੇ ਨਾਲ ਆ ਕੇ ਦੁੱਖ ਵੰਡਾਇਆ ਉਹਨਾਂ ਨੇ ਤੇ ਭਰੋਸਾ ਦਿੱਤਾ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਚੋਣ ਕਮਿਸ਼ਨ ਵੱਲੋਂ ਜੋ ਨਿਯਮਾਂ ਤਹਿਤ ਬਣਦੀ ਕਾਰਵਾਈ ਹੋਊਗੀ ਉਹਦੇ ਤਹਿਤ ਪਰਿਵਾਰ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਉਹ ਸਹਾਇਤਾ ਕਰਾਉਣਗੇ। ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਸਾਰੇ ਬੁਲਾਰਿਆਂ ਨੇ ਆਪਦੀਆਂ ਗੱਲਾਂ ਦੇ ਵਿੱਚ ਆਪਦੇ ਵਿਚਾਰ ਜਿਹੜੇ ਰੱਖੇ ਆ ਮਾਸਟਰ ਕੁਲਵਿੰਦਰ ਸਿੰਘ ਜੀ ਬਾਰੇ, ਜੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਮੈਨੂੰ ਲੱਗਦਾ ਉਹ ਬਹੁਤ ਥੋੜ੍ਹੀਆਂ ਨੇ। ਇੱਥੇ ਹਾਜ਼ਰ ਹਰ ਬੰਦਾ ਆਪਦੇ ਮਨ ਦੇ ਵਿੱਚ ਕੋਈ ਨਾ ਕੋਈ ਕਹਾਣੀ ਉਹਨਾਂ ਬਾਰੇ ਲਈ ਬੈਠਾ ਹੈ। ਬਹੁਤ ਛੋਟੇ ਪਿਆਰੇ ਪਿਆਰੇ ਬੱਚੇ ਇੱਥੇ ਜਲਾਲ ਸਕੂਲ ਦੇ ਬੈਠੇ ਆ ਤੇ ਉਹਨਾਂ ਦਾ ਇੱਥੇ ਬੈਠਣਾ ਇਹ ਸਬੂਤ ਆ ਵੀ ਉਹਨਾਂ ਦਾ ਬੱਚਿਆਂ ਦੇ ਨਾਲ ਤੇ ਉੱਥੋਂ ਦੇ ਬਾਸ਼ਿੰਦਿਆਂ ਦੇ ਨਾਲ ਕਿੰਨਾ ਮੋਹ ਪ੍ਰੇਮ ਆ। ਕਹਿੰਦੇ ਹੁੰਦੇ ਆ ਵੀ ਬੰਦੇ ਦੇ ਦੋ ਘਰ, ਇੱਕ ਜਿੱਥੇ ਉਹ ਰਾਤ ਕੱਟਦਾ ਤੇ ਦੂਸਰਾ ਕਰਮ ਭੂਮੀ। ਤੇ ਕਰਮ ਭੂਮੀ ਦੇ ਵਿੱਚੋਂ ਦੋ ਸੌ ਦੇ ਕਰੀਬ ਲੋਕਾਂ ਦਾ ਇੱਥੇ ਸ਼ਾਮਲ ਹੋਣਾ, ਬੱਚਿਆਂ ਦਾ ਸ਼ਾਮਲ ਹੋਣਾ, ਦੋਹੇ ਪੰਚਾਇਤਾਂ ਦਾ ਸ਼ਾਮਲ ਹੋਣਾ, ਇਹ ਸਾਬਤ ਕਰਦਾ ਵੀ ਕਿੰਨਾ ਡੂੰਘਾ ਉਹਨਾਂ ਦਾ ਸਮਾਜਿਕ ਸਰੋਕਾਰ ਸੀਗਾ। ਜਲਾਲ ਪਿੰਡ ਦੇ ਸਾਥੀ ਦੱਸ ਕੇ ਗਏ ਆ ਵੀ ਕਿਵੇਂ ਪੜ੍ਹਾਈ ਤੋਂ ਇਲਾਵਾ ਬੱਚਿਆਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਦੇ ਵਿੱਚ ਉਹ ਹਰ ਵਕਤ ਕਿਰਿਆਸ਼ੀਲ ਰਹਿੰਦੇ ਸੀ। ਅੱਜ ਤੋਂ ਢਾਈ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਜਦੋਂ ਪਿੰਡ ਦੇ ਵਿੱਚ ਮਿਡਲ ਸਕੂਲ ਨੂੰ ਸਰਕਾਰ ਵੱਲੋਂ ਖਤਮ ਕਰਨ ਦੀ ਕਿਸੇ ਗਲਤੀ ਨਾਲ ਕੋਈ ਚਾਲ ਚੱਲੀ ਗਈ ਤਾਂ ਕਿਵੇਂ ਉਹਨਾਂ ਨੇ ਉਸ ਸਕੂਲ ਨੂੰ ਬਚਾਇਆ, ਕਿਵੇਂ ਜਥੇਬੰਦੀਆਂ ਉਹਨਾਂ ਦੇ ਨਾਲ ਆ ਕੇ ਖੜੀਆਂ ਤੇ ਕਿਵੇਂ ਪਿੰਡ ਦੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਉਸ ਸੰਘਰਸ਼ ਦੇ ਵਿੱਚੋਂ ਉਹ ਫੇਰ ਜੇਤੂ ਹੋ ਕੇ ਨਿਕਲੇ ਤੇ ਉਹਨਾਂ ਨੇ ਮਿਡਲ ਸਕੂਲ ਨੂੰ ਨਿਉ ਤੋਂ ਲੈ ਕੇ ਦੋ ਮੰਜ਼ਲਾਂ ਛੱਤ ਤੱਕ ਦਾ ਜਿਹੜਾ ਰੂਪ ਦਿੱਤਾ, ਇਹ ਉਹਨਾਂ ਦੀ ਪ੍ਰਾਪਤੀ ਸੀ। ਸਿਰੜ ਸੀ ਉਹਨਾਂ ਦਾ ਜਿਹੜਾ ਹਰ ਵਕਤ ਲੱਗੇ ਰਹਿੰਦੇ ਸੀ ਆਪਦੇ ਬੱਚਿਆਂ ਵਾਸਤੇ, ਸਕੂਲ ਵਾਸਤੇ ਸੋਚਣਾ। ਤੇ ਹੁਣ ਇੱਥੇ ਹਾਜ਼ਰ ਹਰ ਪਤਵੰਤੇ ਸੱਜਣ ਨੂੰ ਮੇਰੇ ਵੱਲੋਂ ਇੱਕ ਬੇਨਤੀ ਹੈ ਵੀ ਹੁਣ ਸਾਡਾ ਜਿਹੜਾ ਫਰਜ਼ ਬਣਦਾ ਹੈ, ਇਹਨਾਂ ਦੇ ਪਰਿਵਾਰ ਨੂੰ ਜਿਹੜਾ ਘਾਟਾ ਪਿਆ, ਅਸੀਂ ਉਹ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ, ਪਰ ਮੈਨੂੰ ਲੱਗਦਾ ਵੀ ਜਿੱਥੇ ਕਿਤੇ ਕਿਸੇ ਦਾ ਹੱਥ ਪੈਂਦਾ, ਚਾਹੇ ਪ੍ਰਸ਼ਾਸਨ ਦੇ ਵਿੱਚ ਕਿਤੇ ਵੀ ਹੱਥ ਪੈਂਦਾ, ਸਮਾਜਿਕ ਤੌਰ ਤੇ ਦੋਹੇ ਬੱਚੇ ਇਹਨਾਂ ਦੇ ਪਲੱਸ ਟੂ ਕਰ ਚੁੱਕੇ ਆ, ਬਹੁਤ ਹੋਣਹਾਰ ਬੱਚੇ, ਸਿਆਣੇ ਬੱਚੇ ਆ, ਤੇ ਆਪਾਂ ਜਿੰਨਾ ਹੋ ਸਕੇ ਇਸ ਪਰਿਵਾਰ ਦੇ ਨਾਲ ਅੱਜ ਇਸ ਅੰਤਿਮ ਅਰਦਾਸ ਤੋਂ ਬਾਅਦ ਵੀ ਸਰੋਕਾਰ ਰੱਖੀਏ, ਪਤਾ ਸੁਤਾ ਲੈਂਦੇ ਰਹੀਏ ਤੇ ਜੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕੋਈ ਹੈਲਪ ਹੋ ਸਕਦੀ ਹੈ ਜ਼ਰੂਰ ਕਰੀਏ। ਇੰਨਾ ਹੀ ਕਹਿੰਦਿਆਂ ਮੈਂ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਵਿੰਦਰ ਉਹ ਇਨਸਾਨ ਸੀ ਜਿਹਦੇ ਜਾਣ ਦੇ ਨਾਲ ਸਾਡੇ ਪਿੰਡ ਨੂੰ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਤੇ ਖਾਸ ਕਰਕੇ ਉਹ ਜਲਾਲ ਦੇ ਬੱਚਿਆਂ ਨੂੰ ਬਹੁਤ ਘਾਟਾ ਪਿਆ ਤੇ ਪੈਣਾ। ਉਹਨੂੰ ਪੂਰਾ ਕਰਨ ਵਾਸਤੇ ਬਾਕੀ ਪਰਿਵਾਰ ਨੂੰ ਹਿੰਮਤ ਦੀ ਲੋੜ ਹੈ, ਹੌਸਲੇ ਦੀ ਲੋੜ ਹੈ। ਕਿਉਂ ਜਿਹੜਾ ਵਿਅਕਤੀ ਇੱਥੋਂ ਆ ਕੇ ਚਲਿਆ ਗਿਆ, ਉਹਦੀ ਭਰਪਾਈ ਪਰਿਵਾਰ ਇਕੱਲਾ ਨਹੀਂ ਕਰ ਸਕਦਾ। ਸਾਨੂੰ ਸਾਰਿਆਂ ਨੂੰ ਰਲ ਕੇ ਉਸ ਦੇ ਅਧੂਰੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਬਣਦਾ ਯੋਗਦਾਨ ਪਾਉਣਾ ਚਾਹੀਦਾ। ਕਿਉਂ ਜੇਕਰ ਗੱਲ ਅੱਜ ਅਧਿਆਪਕ ਦੀ ਕਰੀਏ, ਅਧਿਆਪਕ ਉਹ ਸ਼ਖਸੀਅਤ ਹੈ, ਜੇ ਇਹਨਾਂ ਨੂੰ ਸਮਾਜ ਦੇ ਵਿੱਚੋਂ ਥੋੜ੍ਹਾ ਜਿਹਾ ਪਾਸੇ ਕਰ ਦਈਏ ਤਾਂ ਉਹ ਹਨੇਰਾ ਜਿਹੜਾ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਸੀ ਉਹ ਆ ਜਾਊਗਾ। ਤੇ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਅਧਿਆਪਕ ਨੂੰ ਬਹੁਤ ਵੱਡਾ ਉੱਚਾ ਦਰਜਾ ਦਿੱਤਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਮੈਂ ਆਪਦੇ ਕਿੱਤੇ ਅਨੁਸਾਰ ਮੇਰਾ ਇਸ ਪਿੰਡ ਦੇ ਵਿੱਚ ਪੰਜਵੀਂ ਪੀੜ੍ਹੀ ਦੇ ਨਾਲ ਵਾਹ ਪੈ ਗਿਆ। ਮੈਂ ਹਰ ਇੱਕ ਵਿਅਕਤੀ ਨੂੰ ਕਹਿਣਾ ਹੁੰਦਾ ਕਿ ਆਪਦੀ ਫੈਮਿਲੀ ਹਿਸਟਰੀ ਦੇ ਅਨੁਸਾਰ ਜਿਸ ਕਿਸੇ ਵਿਅਕਤੀ ਨੂੰ ਕੋਈ ਬਿਮਾਰੀ ਹੈ, ਉਹਦਾ ਆਪਦਾ ਸਮੇਂ ਸਿਰ ਜ਼ਰੂਰ ਚੈੱਕਅਪ ਕਰਾਓ।
ਕਿਉਂ? ਸਾਡਾ ਖਾਣਾ ਪੀਣਾ ਖਰਾਬ ਹੈ, ਵਾਤਾਵਰਨ ਖਰਾਬ ਹੈ, ਅਸੀਂ ਪਰੇਸ਼ਾਨੀਆਂ 'ਚ ਰਹਿੰਦੇ ਹਾਂ। ਮੈਂ ਬੱਚਿਆਂ ਨੂੰ ਅਕਸਰ ਕਹਿਣਾ ਹੁੰਦਾ, ਮੈਂ ਲਗਾਤਾਰ ਸਕੂਲ ਦੇ ਨਾਲ ਅੱਜ ਵੀ ਜੁੜਿਆ ਹੋਇਆ। ਬੇਸ਼ੱਕ ਮੈਂ ਸਰਕਾਰੀ ਸਕੂਲ ਦਾ ਵਿਦਿਆਰਥੀ ਹਾਂ, ਪਰ ਅੱਜ ਵੀ ਮੇਰੀ ਸਾਂਝ ਸਾਡੇ ਦੋਨਾਂ ਸਰਕਾਰੀ ਸਕੂਲਾਂ ਨਾਲ ਹੈ। ਮੈਂ ਹਰ ਇੱਕ ਵਿਅਕਤੀ ਨੂੰ ਕਹਿੰਦਾ ਕਿ ਸਾਡੇ ਸਕੂਲਾਂ ਦੇ ਸੁਧਾਰ ਦੇ ਵਿੱਚ ਬਣਦਾ ਯੋਗਦਾਨ ਜ਼ਰੂਰ ਪਾਓ। ਜਿਸ ਤਰ੍ਹਾਂ ਕੁਲਵਿੰਦਰ ਨੇ ਜਲਾਲ ਦੇ ਸਕੂਲ ਨੂੰ ਉਹ ਨਾਂ ਦਿੱਤਾ ਹੈ, ਜਿਸ ਤਰ੍ਹਾਂ ਰਜਿੰਦਰ ਮਾਸਟਰ ਜੀ ਨੇ ਵਾੜੇ ਭਾਈ ਦੇ ਸਕੂਲ ਦੇ ਵਿੱਚ ਜਾਂ ਹੋਰ ਟੀਚਰ ਆਪੋ ਆਪਣੀ ਜਗ੍ਹਾ ਦੇ ਵਿੱਚ ਆਪਣੇ ਸਕੂਲਾਂ ਨੂੰ ਬਹੁਤ ਵਧੀਆ ਸਵਾਰ ਰਹੇ ਆ, ਸੁਧਾਰ ਰਹੇ ਆ, ਬੱਚਿਆਂ ਦੇ ਵਿਕਾਸ ਵਾਸਤੇ ਬਹੁਤ ਕੁਝ ਕਰ ਰਹੇ ਆ। ਜਿਸ ਪਰਿਵਾਰ ਵਿੱਚ ਵੀ ਕੋਈ ਬਿਮਾਰੀ ਹੁੰਦੀ ਹੈ, ਮੈਂ ਕਹਿੰਦਾ ਜਦੋਂ ਚਾਲੀ ਸਾਲ, ਸਾਡੀ ਮੈਡੀਕਲ ਸਾਇੰਸ ਕਹਿੰਦੀ ਹੈ, ਜਦੋਂ ਚਾਲੀ ਸਾਲ ਦਾ ਕੋਈ ਵਿਅਕਤੀ ਹੋ ਜਾਂਦਾ ਹੈ, ਉਹਨੂੰ ਆਪਦਾ ਮੈਡੀਕਲ ਚੈੱਕਅਪ ਜ਼ਰੂਰ ਕਰਨਾ ਚਾਹੀਦਾ ਹੈ, ਕਰਾਉਣਾ ਚਾਹੀਦਾ ਹੈ। ਆਪਦੀ ਖੁਰਾਕ ਤੇ ਪੂਰਾ ਪਰਹੇਜ਼ ਰੱਖਣਾ ਚਾਹੀਦਾ ਹੈ। ਸਾਨੂੰ ਫਾਸਟ ਫੂਡ ਆ ਜਿਹੜੇ ਬਿਲਕੁਲ ਨਹੀਂ ਖਾਣੇ ਚਾਹੀਦੇ। ਸਾਡੀ ਰਸੋਈ ਦੇ ਵਿੱਚ ਜਿਹੜਾ ਅੱਜ ਰਿਫਾਈਨਡ ਚੱਲ ਰਿਹਾ ਹੈ, ਸਾਡੇ ਖੰਡ ਚੱਲ ਰਹੀ ਹੈ, ਜੇ ਅਸੀਂ ਇਸ ਤੋਂ ਥੋੜ੍ਹਾ ਜਿਹਾ ਦੂਰ ਆ ਜਾਵਾਂਗੇ, ਪਿਛਲਾ ਜੋ ਸਮਾਂ ਸਾਡਾ ਸੀਗਾ ਸਾਡੇ ਪਿਓ ਦਾਦੇ ਦਾ, ਉਹ ਸੌ ਸੌ ਸਾਲ ਦੀਆਂ ਉਮਰਾਂ ਭੋਗ ਕੇ ਜਾਂਦੇ ਸੀ। ਅਸੀਂ ਚਾਲੀ ਪੰਤਾਲੀ ਤੇ ਕਿਉਂ ਰੁਕ ਗਏ, ਪੰਜਾਹ ਤੇ ਕਿਉਂ ਰੁਕ ਗਏ? ਅਸੀਂ ਕਾਰਨ ਨਹੀਂ ਉਸ ਦਾ ਲੱਭ ਰਹੇ। ਅਸੀਂ ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ ਕਿ ਜ਼ਿੰਦਗੀ ਜਿਉਣੀ ਹੈ, ਭੋਗਣੀ ਨਹੀਂ। ਜ਼ਿੰਦਗੀ ਜਿਉਣੀ ਹੈ, ਭੋਗਣੀ ਨਹੀਂ। ਭੀੜ ਨਹੀਂ, ਪਹਿਚਾਣ ਬਣਨੀ ਹੈ। ਕੰਮ ਮੁਕਾਉਣਾ ਨਹੀਂ, ਕੰਮ ਕਰਨਾ ਹੈ। ਅੱਜ ਦੁਨੀਆ ਕੰਮ ਮੁਕਾਉਣ ਤੇ ਲੱਗੀ ਹੈ। ਅਸੀਂ ਇਕੱਲੇ ਕੁਲਵਿੰਦਰ ਮਾਸਟਰ ਦੀ ਗੱਲ ਨਹੀਂ, ਅਸੀਂ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਵੀ ਬੜੀਆਂ ਲਾਪਰਵਾਹੀਆਂ ਕਰਦੇ ਹਾਂ ਕਿ ਜਿਸ ਤਰ੍ਹਾਂ ਹੁਣ ਮੋਟਰਸਾਈਕਲ ਦੇ ਉੱਤੇ ਹੈਲਮਟ ਦੀ ਲੋੜ ਹੈ, ਡਰਾਈਵਿੰਗ ਕਰਦੇ ਸੀਟ ਬੈਲਟ ਦੀ ਲੋੜ ਹੈ, ਇਹ ਚੀਜ਼ਾਂ ਤੋਂ ਅਸੀਂ ਬਹੁਤ ਦੂਰ ਹੈ। ਜੇ ਅਸੀਂ ਅਵੇਅਰ ਹੋਵਾਂਗੇ ਤਾਂ ਅਸੀਂ ਸਾਡੇ ਜਿਹੜੇ ਹੋਰ ਪਰਿਵਾਰਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹਾਦਸਾ ਨਾ ਵਾਪਰੇ। ਜੋ ਕੁਲਵਿੰਦਰ ਦੇ ਜਾਣ ਨਾਲ ਪਰਿਵਾਰ ਨੂੰ ਘਾਟਾ ਪਿਆ, ਸਮਾਜ ਨੂੰ ਪਿਆ, ਉਹ ਕਦੇ ਪੂਰਾ ਨਹੀਂ ਹੋਣਾ। ਮੈਂ ਆਪਣੇ ਵੱਲੋਂ, ਸਾਡੇ ਯੂਥ ਵੈਲਫੇਅਰ ਕਲੱਬ ਵੱਲੋਂ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਾਜਾਖਾਨਾ ਬਲਾਕ, ਸਮੂਹ ਸਕੂਲਾਂ ਵੱਲੋਂ ਉਸ ਵਿਛੜੀ ਹੋਈ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਪ੍ਰਮਾਤਮਾ ਦੇ ਚਰਨਾਂ ਵਿੱਚ ਇਹੀ ਬੇਨਤੀ ਕਰਦਾ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਿਓ, ਪਿੱਛੇ ਪਰਿਵਾਰ ਨੂੰ ਹਿੰਮਤ ਤੇ ਭਾਣਾ ਮੰਨਣ ਦੀ ਬਲ ਬੁੱਧੀ ਬਖਸ਼ਿਓ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁੱਖ ਵੰਡਾਉਣ ਵਾਸਤੇ ਪਹੁੰਚੇ ਹਾਂ। ਮੈਂ ਐਡਮਿਨਿਸਟ੍ਰੇਸ਼ਨ ਵੱਲੋਂ, ਸਾਡੇ ਸਾਰਿਆਂ ਵੱਲੋਂ, ਇਹ ਸਾਰੀ ਸੰਗਤ ਦਾ ਧੰਨਵਾਦ ਵੀ ਕਰਦਾ ਕਿ ਆਪਾਂ ਪਰਿਵਾਰ ਨਾਲ ਖੜੇ ਹੋਏ ਹਾਂ। ਕੁਲਵਿੰਦਰ ਬਾਰੇ ਜਿੰਨਾ ਬੋਲਿਆ ਜਾ ਚੁੱਕਾ, ਉਸ ਤੋਂ ਕਿਤੇ ਅੱਗੇ ਦੀ ਹਸਤੀ ਉਹ, ਉਹਦੇ ਬਾਰੇ ਜੇ ਮੈਂ ਚਾਰ ਸ਼ਬਦ ਬੋਲਾਂ ਵੀ ਤਾਂ ਬਹੁਤ ਛੋਟੇ ਰਹਿ ਜਾਣ। ਮੇਰਾ ਦੋ ਕੁ ਮਹੀਨੇ ਦਾ ਵਾ ਉਹਦੇ ਨਾਲ, ਕਿਉਂਕਿ ਮੈਂ ਐਸਡੀਐਮ ਰਾਮਪੁਰਾ ਫੂਲ ਥੋੜਾ ਟਾਈਮ ਪਹਿਲਾਂ ਹੀ ਜੁਆਇਨ ਕੀਤਾ ਸੀ ਤੇ ਜਲਾਲ ਜਦੋਂ ਵਿਜ਼ਿਟ ਹੋਈ ਹੈ ਸਕੂਲਾਂ ਦੀ, ਉਦੋਂ ਅਸੀਂ ਮਿਲੇ ਹਾਂ।
ਤਾਂ ਸਾਡਾ ਖਾਸ ਪਲ ਉਹ ਸੀ ਕਿ ਜਿਸ ਦਿਨ ਇਲੈਕਸ਼ਨ ਸੀ, ਉਸ ਦਿਨ ਰਾਤ ਨੂੰ ਉਹ ਮੈਨੂੰ ਮਿਲ ਕੇ ਵੀ ਗਿਆ, ਵਧੀਆ ਹੱਸਦੇ ਖੇਡਦੇ ਗੱਲਾਂ ਕਰਕੇ ਗਿਆ। ਤਾਂ ਇੱਕ ਸੰਘਰਸ਼ੀ ਤੇ ਇੱਕ ਹਿੰਮਤੀ ਜਿਹਾ ਬੰਦਾ ਸੀ ਜੋ ਬਾਕੀਆਂ ਨੂੰ ਵੀ ਨਾਲ ਹੀ ਖਿੱਚੀ ਫਿਰਦਾ ਸੀ। ਇਸ ਤਰ੍ਹਾਂ ਦੇ ਬੰਦੇ ਦਾ ਇਸ ਛੋਟੀ ਉਮਰ ਤੁਰ ਜਾਣਾ ਸਾਰਿਆਂ ਵਾਸਤੇ ਘਾਟਾ ਹੁੰਦਾ ਹੈ। ਪਰਿਵਾਰ ਦੇ ਘਾਟੇ ਨੂੰ ਪਰਿਵਾਰ ਜਾਣਦਾ ਹੈ, ਉਹ ਕਦੇ ਪੂਰਾ ਨਹੀਂ ਹੁੰਦਾ। ਪਰ ਜਿਹੜੇ ਸੱਜਣ ਮਿੱਤਰ ਅਸੀਂ ਇੱਥੇ ਬੈਠੇ ਹਾਂ, ਜਿਹੜੇ ਉਹਦੇ ਨਾਲ ਚਾਹੇ ਥੋੜੇ ਪਲ ਹੀ ਵਰਤੇ ਆ, ਉਹ ਹਰੇਕ ਦੇ ਆਪਦੀ ਇੱਕ ਛਾਪ ਛੱਡ ਕੇ ਗਿਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਆਪਣੇ ਸਾਰਿਆਂ ਵੱਲੋਂ ਕਿ ਉਹ ਆਪਣੀ ਚਰਨਾਂ ਵਿੱਚ ਉਹਨਾਂ ਨੂੰ ਨਿਵਾਸ ਬਖਸ਼ੇ। ਪਰਿਵਾਰ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਖੜੇ ਹਾਂ। ਜੋ ਵੀ ਨੀਡੀ ਵੱਲੋਂ ਵੀ ਡੈਪੂਟੇਸ਼ਨ ਆਉਣਾ ਹੈਗਾ ਤਾਂ ਅਸੀਂ ਬੈਠ ਕੇ, ਹਰ ਮਸਲੇ ਦਾ ਹੱਲ ਹੁੰਦਾ, ਅਸੀਂ ਬੈਠ ਕੇ ਰਲ ਕੇ ਵਿਚਾਰਾਂਗੇ। ਜੋ ਵੀ ਨਿਯਮਾਂ ਮੁਤਾਬਕ ਅਸੀਂ ਕਰ ਸਕਦੇ ਹਾਂ ਪਰਿਵਾਰ ਵਾਸਤੇ, ਅਸੀਂ ਨਾਲ ਆ ਪਰਿਵਾਰ ਦੇ। ਡੀਸੀ ਸਾਹਿਬ ਵੱਲੋਂ ਵੀ ਸਾਰੇ ਪਰਿਵਾਰ ਨੂੰ ਇਹੀ ਕਿਹਾ ਗਿਆ ਕਿ ਅਸੀਂ ਨਾਲ ਆ, ਜਿੰਨਾ ਅਸੀਂ ਕਰ ਸਕਦੇ ਹਾਂ ਐਡਮਿਨਿਸਟ੍ਰੇਸ਼ਨ ਵੱਲੋਂ ਵੀ ਤੇ ਸਾਡੀ ਆਪਦੀ ਟੀਮ ਵੱਲੋਂ ਵੀ, ਅਸੀਂ ਪਰਿਵਾਰ ਨਾਲ ਹਮੇਸ਼ਾ ਬੱਚਿਆਂ ਦੇ ਫਿਊਚਰ ਵਾਸਤੇ ਉਹਨਾਂ ਦੇ ਨਾਲ ਖੜੇ ਹੋਏ ਹਾਂ। ਇਹਨਾਂ ਸ਼ਬਦਾਂ ਨਾਲ ਹੀ ਮੈਂ ਕੁਲਵਿੰਦਰ ਨੂੰ ਆਪਣੀ ਸ਼ਰਧਾਂਜਲੀ ਅਰਪਿਤ ਕਰਦਾ ਹੋਇਆ ਆਪਦਾ ਸਥਾਨ ਗ੍ਰਹਿਣ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।